ਇੱਕ ਮੌਜੂਦਾ ਐਮਐਲਏ ਦੇ ਨਾਲ ਇੰਨਾ ਧੱਕਾ ਹੋ ਰਿਹਾ, ਮੌਜੂਦਾ ਸਰਕਾਰ 'ਚ ਹੁੰਦੇ ਹੋਏ ਆਪਣੇ ਐਮਐਲਏ ਦੇ ਨਾਲ ਆ ਕੁਛ ਹੋ ਰਿਹਾ, ਫਿਰ ਆਮ ਜਨਤਾ ਦਾ ਕੀ ਹਾਲ ਹੋਵੇਗਾ, ਤੁਸੀਂ ਇਹ ਵੀ ਵੇਖੋ। ਤੁਹਾਡੇ ਪੱਤਰਕਾਰ ਭਰਾਵਾਂ ਨਾਲ ਵੀ ਹੋਇਆ ਪਿਛਲੇ ਦਿਨੀ, ਤੁਸੀਂ ਵੀ ਸਾਰੇ ਜਾਣੂ ਹੋ ਇਸ ਚੀਜ਼ ਦੇ। ਪਠਾਨ ਮਾਜਰਾ ਸਾਹਿਬ ਨੇ, ਉਹਦੇ ਪਰਿਵਾਰ ਨੇ ਸਹਿ ਲਿਆ, ਸਹਿੰਦੇ ਵੀ ਰਵਾਂਗੇ, ਕੋਈ ਚੱਕਰ ਨਹੀਂ। ਸਿਹਤ ਪ੍ਰਤੀ ਜੋ ਦਿੱਕਤਾਂ ਆਉਂਦੀਆਂ ਨੇ ਕੋਈ ਚੱਕਰ ਨਹੀਂ, ਸਹਾਂਗੇ, ਅਸੀਂ ਆਪਣੇ ਹਲਕੇ ਲਈ ਸਹਿ ਰਹੇ ਹਾਂ।
ਮੈਮ, ਕਿਵੇਂ ਦੇਖਦੇ ਹੋ ਅੱਜ ਜਿਹੜੀ ਹੈਗੀ ਸਰਕਾਰ ਵੱਲੋਂ ਜਿਹੜੀ ਕੋਠੀ ਖਾਲੀ ਕੀਤੀ ਜਾਏਗੀ?
ਤੇ ਤੁਸੀਂ ਵੇਖੋ ਸ਼ਰੇਆਮ ਧੱਕਾ, ਇੱਕ ਮੌਜੂਦਾ ਐਮਐਲਏ ਦੇ ਨਾਲ ਇੰਨਾ ਧੱਕਾ ਹੋ ਰਿਹਾ। ਇੱਕ ਉਸੇ ਸਰਕਾਰ 'ਚ ਹੀ ਨੇ, ਹਜੇ ਕੋਈ ਅਸੀਂ ਕੁਝ ਵੀ ਚੇਂਜ ਨਹੀਂ ਕੀਤਾ, ਜੋ ਤੁਸੀਂ ਸੁਣ ਰਹੇ ਹੋ ਕੁਝ ਵੀ ਐਵੇਂ ਦਾ ਨਹੀਂ ਸੀਗਾ। ਮੌਜੂਦਾ ਸਰਕਾਰ 'ਚ ਹੁੰਦੇ ਹੋਏ ਆਪਣੇ ਐਮਐਲਏ ਦੇ ਨਾਲ ਆ ਕੁਝ ਹੋ ਰਿਹਾ, ਤਾਂ ਫਿਰ ਆਮ ਜਨਤਾ ਦਾ ਕੀ ਹਾਲ ਹੋਏਗਾ, ਤੁਸੀਂ ਇਹ ਵੀ ਵੇਖੋ।
ਅਹ ਕੀ
ਤੁਹਾਡੇ ਪੱਤਰਕਾਰ ਭਰਾਵਾਂ ਨਾਲ ਵੀ ਹੋਇਆ ਪਿਛਲੇ ਦਿਨੀ, ਤੁਸੀਂ ਵੀ ਸਾਰੇ ਜਾਣੂ ਹੋ ਇਸ ਚੀਜ਼ ਦੇ। ਪਰ ਮੈਂ ਕਹਿੰਦੀ ਹਾਂ ਕਿ ਇੰਨਾ ਧੱਕਾ ਜਿਹੜਾ ਨਾ ਉਹ ਕੁਝ ਟਾਈਮ ਲਈ ਰਹਿੰਦਾ। ਉਹ ਪਰਮਾਤਮਾ ਜਿਹੜਾ ਨਾ ਬੜਾ ਬੇਅੰਤ ਆ। ਉਹ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਮੇਰੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼ਾਂ ਅੱਗੇ ਡੇਲੀ ਅਰਦਾਸ ਬੇਨਤੀ ਚੱਲ ਰਹੀ ਹੈ ਔਰ ਉਹਨਾਂ ਨੇ ਕਿਹਾ ਵੀ ਹੈ ਕਿ ਬੇਟਾ ਜਿਹੜਾ ਜਿਹੜਾ ਕਰੇਗਾ ਨਤੀਜਾ ਇੱਥੇ ਭੁਗਤਣਾ ਪਏਗਾ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਪਣੇ ਆਪ ਆਏਗਾ। ਵੀਰੇ ਮੈਂ ਕੁਛ ਨਹੀਂ ਕਹਿਣਾ, ਉਹ ਵਾਹਿਗੁਰੂ ਆਪਣੇ ਆਪ ਤੁਹਾਨੂੰ ਵਿਖਾਏਗਾ ਸਭ ਕੁਛ।
ਕੀ ਲੱਗਦਾ ਜਿਵੇਂ ਪਠਾਨ ਮਾ
ਮੈਂ ਤਾਂ ਬਹੁਤ ਕੁਛ ਸਹਿ ਲਿਆ, ਪਠਾਨ ਮਾਜਰਾ ਸਾਹਿਬ ਨੇ, ਉਹਦੇ ਪਰਿਵਾਰ ਨੇ ਸਹਿ ਲਿਆ, ਸਹਿੰਦੇ ਵੀ ਰਵਾਂਗੇ, ਕੋਈ ਚੱਕਰ ਨਹੀਂ। ਸਿਹਤ ਪ੍ਰਤੀ ਜੋ ਦਿੱਕਤਾਂ ਆਉਂਦੀਆਂ ਨੇ ਕੋਈ ਚੱਕਰ ਨਹੀਂ, ਸਹਾਂਗੇ, ਅਸੀਂ ਆਪਣੇ ਹਲਕੇ ਲਈ ਸਹਿ ਰਹੇ ਹਾਂ। ਹਲਕੇ ਦੇ ਸਾਡੇ ਨਾਲ ਖੜੇ ਨੇ ਵਰਕਰ, ਕੁਛ ਕੁ ਹਲਕੇ ਦਿਆਂ ਨੂੰ ਆਉਣ ਨਹੀਂ ਦਿੱਤਾ ਗਿਆ ਕਿਉਂਕਿ ਜਿੰਨੇ ਕੁ ਅੱਗੇ ਆਏ ਨੇ, ਤਾਂ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੂੰ ਨਹੀਂ ਆਉਣ ਦਿੱਤਾ ਉਹਨਾਂ ਦਾ ਵੀ ਧੰਨਵਾਦ ਆ, ਔਰ ਤੁਹਾਡਾ ਵੀ ਸਾਰੇ ਮੀਡੀਆ ਵਾਲੇ ਭਰਾਵਾਂ ਦਾ ਵੀ ਧੰਨਵਾਦ ਆ, ਤੁਸੀਂ ਇੱਥੇ ਪਹੁੰਚੇ, ਤੁਸੀਂ ਆ ਕੇ ਮੇਰਾ ਹਾਲ ਵੇਖਿਆ। ਔਰ ਤੁਸੀਂ ਉਸ ਟਾਈਮ ਤੇ ਵੀ ਵਹਿੰਦੇ ਜਦੋਂ ਅਮਰ ਹਸਪੀਟਲ ਵੀ ਸੀ, ਉਸ ਟਾਈਮ ਵੇਖੋ ਕਿਵੇਂ ਲੈ ਕੇ ਗਏ ਨੇ। ਜੋ ਕੁਛ ਸੀਗਾ ਕਹਿਤਾ ਇਲਾਜ ਕਰਾ ਰਹੇ ਆ, ਬਟ ਉੱਥੇ ਉਲਟਾ ਪ੍ਰੈਸ਼ਰ ਸੀਗਾ ਵੀ ਇਲਾਜ ਹੋਣ ਨਹੀਂ ਦੇਣਾ। ਉਹ ਮੈਂ ਤੁਹਾਨੂੰ ਦੱਸਿਆ ਵੀ ਹਸਪੀਟਲ ਵਾਲੇ ਮਾਲਕ ਮੇਰੇ ਭਰਾ ਅਮਰਜੋਤ ਦਾ ਧੰਨਵਾਦ, ਜਿਨੇ ਮੈਨੂੰ ਚਾਰ ਦਿਨ ਉੱਥੇ ਰੱਖਿਆ। ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਮਜਬੂਰੀ ਵਸੋਂ ਫਿਰ ਇਹਨਾਂ ਨੇ ਰੈਫਰ ਕੀਤਾ ਸੀਗਾ।
ਕੀ ਲੱਗਦਾ ਵੀ ਜਿਹੜੀ ਅਹ, ਪਠਾਨ ਮਾਜਰਾ ਸਾਹਿਬ ਨੇ ਕਿਹਾ ਸੀ ਕਿ delhi ਵਾਲਿਆਂ ਵੱਲੋਂ ਸਰਕਾਰ ਚਲਾਈ ਜਾ ਰਹੀ ਹੈ, ਕਿ ਉਸ ਦੇ ਜ਼ਰੀਏ ਜਿਹੜਾ ਸਿਸਟਮ ਚੱਲ ਰਿਹਾ ਹੈਗਾ ਸਾਰਾ ਜੀ?
ਤੁਸੀਂ ਵੇਖ ਹੀ ਰਹੇ ਹੋ, ਤੁਹਾਨੂੰ ਸਭ ਕੁਝ ਪਤਾ ਹੀ ਹੈ, ਕਿਉਂਕਿ ਮਾਨ ਸਾਹਿਬ ਕੁਝ ਬੋਲ ਨਹੀਂ ਰਹੇ। ਮਾਨ ਸਾਹਿਬ ਦਾ ਫਰਜ਼ ਸੀ ਆਪਣੇ ਪੰਜਾਬ ਲਈ ਖੜਨ ਦਾ। ਜੇ ਚੁਣਿਆ ਸੀ ਪੰਜਾਬ ਨੇ ਮਾਨ ਸਾਹਿਬ ਨੂੰ ਤਾਂ ਮਾਨ ਸਾਹਿਬ ਦਾ ਹੱਕ ਸੀਗਾ ਆਪਣੇ ਪੰਜਾਬ ਲਈ ਖੜਨ ਦਾ, ਆਪਣੇ ਐਮਐਲਏ ਨਾਲ ਖੜਨ ਦਾ। ਉਹ ਕਹਿੰਦੇ ਕਿ ਇੰਨਾ ਧੱਕਾ ਮੈਂ ਨਹੀਂ ਸਹਿ ਸਕਦਾ ਆਪਣੇ ਪੰਜਾਬ 'ਚ, ਮੈਂ ਇੱਥੇ ਹੀ ਰਹਿਣਾ, ਪਰ ਉਹ delhi ਵਾਲਿਆਂ ਦੇ ਪ੍ਰੈਸ਼ਰ 'ਚ ਜੋ ਕਹਿੰਦੇ ਨੇ ਉਹ ਕਰੀ ਜਾ ਰਹੇ ਨੇ।
ਰਿਸ਼ਤੇਦਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਰਿਸ਼ਤੇਦਾਰੀ ਮੈਂ ਤੁਹਾਨੂੰ ਦੱਸਿਆ ਕਿ ਡਾਕਟਰ ਗੁਰਪ੍ਰੀਤ ਦੀ ਮਜਬੂਰੀ, ਉਹਨਾਂ ਬਾਰੇ ਮੈਂ ਕੁਝ ਨਹੀਂ ਕਵਾਂਗੀ, ਉਹਦੀ ਮਜਬੂਰੀ ਹੈ। ਵੇਖੋ ਘਰ 'ਚ ਕਿਸੇ ਲੇਡੀਜ਼ ਦੀ ਮਜਬੂਰੀ ਵੀ ਹੋ ਸਕਦੀ ਹੈ।
ਪਠਾਨ ਮਾਜਰਾ ਸਾਹਿਬ ਨੇ ਕਿਹਾ ਸੀ ਕਿ ਕੁਝ ਐਮਐਲਏ ਸਾਡੇ ਨਾਲ ਜਾਣ ਨੂੰ ਤਿਆਰ ਨੇ, ਕੀ ਲੱਗਦਾ ਵੀ ਉਹ ਇਸੇ ਪ੍ਰੈਸ਼ਰ ਤੋਂ ਡਰ ਤੋਂ ਬੈਠੇ ਹੋਏ ਨੇ?
ਉਹ ਤੁਹਾਨੂੰ ਆ ਜਾਏਗਾ ਰਿਜ਼ਲਟ, ਕੋਈ ਗੱਲ ਨਹੀਂ, ਉਹ ਪਰਮਾਤਮਾ ਆਪਣੇ ਆਪ ਸਾਰਾ ਕੁਝ ਸਾਹਮਣੇ ਕਰੂਗਾ।
ਮੈਂ ਕੁਛ ਨਹੀਂ ਉਹਨਾਂ ਬਾਰੇ ਬੋਲ ਸਕਦੀ, ਨਾ ਹੀ ਮੇਰੀ ਕਿਸੇ ਐਮਐਲਏ ਨਾਲ ਕੋਈ ਗੱਲ ਹੋਈ ਹੈ ਤੇ ਨਾ ਮੈਨੂੰ ਉਹਨਾਂ ਬਾਰੇ ਕੁਛ ਪਤਾ ਹੈ। ਤੇ ਉਹ ਸਮਾਂ ਆਉਣ ਤੇ ਸਾਰਾ ਕੁਝ ਜੋ ਹੈਗਾ ਤੁਹਾਡੇ ਸਾਹਮਣੇ ਆਊਗਾ।
ਪ੍ਰਸ਼ਾਸਨ ਦਾ ਰਵੱਈਆ ਕਿਵੇਂ ਰਿਹਾ ਜੀ ਅੱਜ ਦਾ?
ਅੱਜ ਪ੍ਰਸ਼ਾਸਨ ਨੇ ਆ ਕੇ ਕਹਿਤਾ ਕਿ ਮੈਡਮ, ਸਾਨੂੰ ਉੱਤੋਂ ਪ੍ਰੈਸ਼ਰ ਬਹੁਤ ਹੈ ਜੀ। ਉਹਨਾਂ ਨੇ ਕਿਹਾ ਅੱਜ ਖਾਲੀ ਕਰਨੀ ਹੀ ਕਰਨੀ ਹੈ ਕੋਠੀ। ਮੈਂ ਕਿਹਾ ਸਿਹਤ ਨਹੀਂ ਠੀਕ, ਕੁਛ ਦਿਨ ਦਾ ਸਮਾਂ ਦੇ ਦਿਓ, ਮਤਲਬ ਇੰਨਾ ਸਮਾਨ ਹੈ, ਮੈਂ ਕਿਵੇਂ ਕੱਢਾਂਗੀ, ਹਨਾ? ਤਾਂ ਉਹਨਾਂ ਨੇ ਕਿਹਾ ਨਹੀਂ ਜੀ ਨਹੀਂ, ਉੱਪਰੋਂ ਸਖਤ ਆਰਡਰ ਨੇ। ਤੁਸੀਂ ਇਹ ਵੇਖ ਲਓ, ਜੇ ਸਖਤ ਆਰਡਰ ਨੇ, ਜੇ ਇੱਕ ਮੌਜੂਦਾ ਐਮਐਲਏ ਨਾਲ ਇੰਨਾ ਧੱਕਾ ਹੋ ਰਿਹਾ, ਆਮ ਜਨਤਾ ਦਾ ਕੀ ਹਾਲ ਹੋਊਗਾ? ਆਮ ਜਨਤਾ ਵੀ ਇਸ ਚੀਜ਼ ਤੋਂ ਜਾਣੂ ਹੋ ਗਈ ਹੈ ਕਿ ਇੰਨਾ ਧੱਕਾ ਉਹ ਸਹਿ ਰਹੇ ਨੇ ਤਾਂ ਸਾਡਾ ਕੀ ਹਾਲ ਹੋਣਾ? ਜੇ ਕੱਲ ਨੂੰ ਅਸੀਂ ਕੁਝ ਬੋਲਾਂਗੇ, ਸਾਡੇ ਤੇ ਕੀ ਕੁਝ ਹੋਊਗਾ? ਜਦੋਂ ਉਹਨਾਂ ਦਾ ਸੱਚ ਬੋਲਣ ਤੇ ਇੰਨਾ ਕੁਝ ਹੋ ਰਿਹਾ, ਇੰਨੀ ਸਜ਼ਾ ਮਿਲ ਰਹੀ ਹੈ, ਤਾਂ ਸਾਨੂੰ ਤਾਂ ਬਿਨਾਂ ਬੋਲਣ ਤੋਂ ਹੀ, ਜਿਹੜਾ ਮੇਰਾ ਪਤਾ ਲੈਣ ਵੀ ਆਉਂਦਾ ਸੀ ਜਾਂ ਉਹਦਾ ਵੀ ਪਰਚਾ, ਚਲੋ ਜੀ ਪਰਚਾ, ਜਿਹੜਾ ਐਮਐਲਏ ਸਾਹਿਬ ਦੀ ਪੋਸਟ ਪਾਉਂਦਾ ਉਹਦੇ ਤੇ ਵੀ ਪਰਚਾ। ਤਾਂ ਇੰਨਾ ਕੁ ਕਿੱਥੇ ਤੁਸੀਂ ਡਰਾ ਧਮਕਾ ਲੋਗੇ? ਕੋਈ ਗੱਲ ਨਹੀਂ, ਸਮਾਂ ਆ ਜਾਣਾ, ਛੇਤੀ ਆ ਜਾਣਾ ਤੇ ਸਭ ਨੂੰ ਇਹ ਰਿਜ਼ਲਟ ਜਿਹੜਾ ਅ, ਸਾਹਮਣੇ ਆ ਜਾਏਗਾ।
ਕੀ ਲੱਗਦਾ ਵੀ ਸਮਰਥਕ ਇਸੇ ਕਰਕੇ ਚੁੱਪ ਨੇ ਵੀ ਉਹਨਾਂ ਨੂੰ ਲੱਗਦਾ ਵੀ ਕੋਈ ਪਰਚੇ ਨਾ ਹੋ ਜਾਣ ਜਾਂ ਮਤਲਬ ਪ੍ਰਸ਼ਾਸਨ ਸਾਡੇ ਤੇ ਕਾਰਵਾਈ ਨਾ ਕੋਈ ਸਰਕਾਰ।
ਨਹੀਂ, ਕੁਛ ਕੁ ਸਮਰਥਕ ਜਿਹੜੇ ਨੇ, ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਇੰਨਾ ਅਸੀਂ ਨਹੀਂ ਡਰ ਸਕਦੇ, ਇੰਨਾ ਥੱਲੇ ਲੱਗਿਆ ਨਹੀਂ ਸਰਨਾ, ਉਹ ਵੀ ਹੁਣ ਨਹੀਂ ਚੁੱਪ। ਪਹਿਲਾਂ ਇਹਨਾਂ ਨੇ ਸ਼ੁਰੂ ਸ਼ੁਰੂ ਚ ਇਸੇ ਚੀਜ਼ ਤੋਂ ਹੀ ਦਬਾਇਆ ਸੀਗਾ, ਉਦੋਂ ਠੀਕ ਹੈ ਇਹਨਾਂ ਨੇ ਪ੍ਰੈਸ਼ਰ ਪਾ ਲਿਆ। ਜੇ ਪਹਿਲੇ ਦਿਨ ਇਹਨਾਂ ਨੇ ਇਕੱਠ ਕਿਉਂ ਨਹੀਂ ਹੋਣ ਦਿੱਤਾ? ਉਸ ਦਿਨ ਸਾਰਿਆਂ ਨੂੰ ਅੱਗੇ ਆਉਣ ਦਿੰਦੇ, ਇੰਨੀ ਫੋਰਸ ਕਿਉਂ ਲਾਤੀ ਸੀਗੀ? ਤੁਸੀਂ ਆਪ ਹੀ ਗੈਂਗਸਟਰ ਪੈਦਾ ਕਰ ਰਹੇ ਹੋ, ਕਿਉਂਕਿ ਫਿਰ ਕਹਿ ਦਿੰਦੇ ਕਿ ਇਹ ਗੈਂਗਸਟਰ। ਪਠਾਨ ਮਾਜਰਾ ਪਹਿਲਾਂ ਧਾਕੜ ਸੀਗਾ, ਧਾਕੜ ਐਮਐਲਏ ਸੀਗਾ, ਅੱਜ ਉਹ ਗੈਂਗਸਟਰ ਬਣ ਗਿਆ।